पाकिस्तान हाय हाय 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 इंडियन आर्मी जिंदाबाद इंडियन आर्मी जिंदाबाद इंडियन आर्मी जिंदाबाद भारत माता की जय भारत माता की जय भारत माता की जय वंदे मातरम वंदे मातरम ਹਾਂ ਜੀ ਬਾਬਾ ਜੀ ਸਰ ਸਰ ਦਾ ਪੁਲਿਸ ਫਾਇਰ ਮੈਂ ਸਰ ਹਾਂ ਜੀ ਬਾਬਾ ਜੀ ਸਰ ਕੋਈ ਕੁਝ ਸਾਈਡ ਕਰਵਾਏ ਲੇਕਿਨ ਅਜੇ ਜੋਇਨ ਨਹੀਂ ਹੋ ਰਹਾ ਭਾਰਤ ਨੇ ਜਿਹੜਾ ਜਵਾਬ ਦਿੱਤਾ ਬਹੁਤ ਸ਼ਲਾਂਗਾ ਜੋਗ ਆ ਐਸ ਚੀਜ਼ਾਂ ਹੀ ਸਮਰਥਨ ਕਰਨੇ ਆ ਔਰ ਅਹੀ ਬਾਰਡਰ ਏਰੀਆ ਤੇ ਜਰੂਰ ਗੁਰਦਾਸਪੁਰ ਤੇ ਲੋਕ ਰਹਿੰਦੇ ਆ ਲੇਕਿਨ ਸਾਨੂੰ ਕਈ ਜਗ੍ਹਾ ਕੱਲ ਫੋਨ ਆਏ ਆਪਣੇ ਰਿਲੇਟਿਵ ਵਗੈਰਾ ਦੇ ਫਰੈਂਡਸ ਵਗੈਰਾ ਦੇ ਕਿ ਤੁਸੀਂ ਸੁਰੱਖਿਤ ਹੋ ਸੋ ਮਾਉਂਡਾ ਨੂੰ ਕਹਿਣਾ ਚਾਹਨਾ ਕਿ ਸਾਡੀ ਫਿਕਰ ਨਾ ਕਰੋ ਅਸੀਂ ਆਪ ਲੋਕਾਂ ਦੀ ਫਿਕਰ ਕਰਨ ਵਾਲੇ ਆਂ ਦੀਏਸ਼ ਆਪਣੇ ਦੀ ਫਿਕਰ ਕਰਨ ਵਾਲੇ ਆਂ ਅਸੀਂ ਇਹ ਲੜਾਈ ਪਹਿਲੀ ਵਾਰੀ ਨਹੀਂ ਵੇਖੀ ਅਸੀਂ 1971 ਚ ਵੀ ਲੜਾਈ ਦੇਖੀ ਆ ਅਸੀਂ ਆਪ ਇਸ ਚੀਜ਼ ਨੂੰ ਪਹਿਲੀ ਵਾਰੀ ਨਹੀਂ ਦੇਖਿਆ ਔਰ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਨੇ ਆ ਕਿ ਜਿਹੜੀ ਭਾਰਤ ਸਰਕਾਰ ਨੇ ਮੂੰਹ ਤੋੜ ਜਵਾਬ ਦਿੱਤਾ ਉਹ ਦੇਣਾ ਚਾਹੀਦਾ ਹੀਗਾ ਔਰ ਭਾਰਤ ਆਰਮੀ ਨੂੰ ਅਸੀਂ ਸਲੂਟ ਕਰਦੇ ਆ ਜੈ ਹਿੰਦ ਜਿਵੇਂ ਗੁਰਦਾਸਪੁਰ ਦੇ ਵਿੱਚ ਪ੍ਰਕਾਸ਼ਨ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਮੁਕੰਮਲ ਤੌਰ ਦੇ ਉੱਤੇ ਬਲੈਕਆਊਟ ਕੀਤਾ ਗਿਆ ਤੇ 9 ਤੋਂ 5 ਵਜੇ ਤੱਕ ਕਿਵੇਂ ਦਾ ਸਾਥ ਜਿਹੜਾ ਆ ਤੁਹਾਨੂੰ ਦੇਖਣ ਨੂੰ ਮਿਲਿਆ ਗੁਰਦਾਸਪੁਰ ਨੇ ਪੂਰਾ ਸਾਥ ਦਿੱਤਾ ਜੀ ਰਾਈਟ ਟਾਈਮ 9 ਵਜੇ ਤੇ ਲਾਈਟਾਂ ਬਿਲਕੁਲ ਬੰਦ ਹੋ ਗਿਆ ਸੀ ਸਵੇਰੇ 5 ਵਜੇ ਤੱਕ ਲਾਈਟਾਂ ਬੰਦ ਰਹੀਆਂ ਵਾਂ ਔਰ 8:30 ਵਜੇ ਪੂਰੀ ਮਾਰਕੀਟ ਬੰਦ ਹੋ ਗਈ ਸੀ ਔਰ ਅਸੀਂ ਕੇਂਦਰ ਸਰਕਾਰ ਨੂੰ ਆਰਮੀ ਨੂੰ ਆਸਤੀ ਦਾ ਆਸ਼ਵਾਸਨ ਦਵਾਨੇ ਆ ਜੋ ਵੀ ਸਾਨੂੰ ਸਾਡੇ ਲਈ ਹੁਕਮ ਹੋਏਗਾ ਅਸੀਂ ਉਹਦੀ ਪੂਰੀ ਪਾਲਣਾ ਕਰਾਂਗੇ ਕਿ ਆਰਮੀ ਦੇ ਵੱਲੋਂ ਕਹਿਆ ਗਿਆ ਵਾ ਕਿ ਕੋਈ ਵੀ ਵੀਡੀਓਗ੍ਰਾਫੀ ਜਿਹੜੀ ਹੈ ਨਾ ਕੀਤੀ ਜਾਵੇ ਉਹ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਜੇ ਆਰਮੀ ਮੂਵਮੈਂਟ ਕਰਦੀ ਹੈ ਜਾਂ ਕੋਈ ਵੀ ਐਕਟੀਵਿਟੀ ਕਰਦੀ ਹੈ ਉਸ ਦੀ ਵੀਡੀਓ ਨੂੰ ਕੈਪਚਰ ਨਾ ਕੀਤਾ ਜਾਵੇ ਉਸ ਤੇ ਬਾਰੇ ਕੀ ਬਿਆਨ ਤੁਹਾਡਾ ਹੈ ਇਹ ਬਿਲਕੁਲ ਸਹੀ ਹੈ ਜੀ ਅਜੇ ਦੇਖਣਾ ਚਾਹੀਦਾ ਪੂਰਾ ਨਤੀਜੇ ਤੇ ਅਸੀਂ ਜਦ ਤੱਕ ਪਹੁੰਚ ਜਾਗੇ ਉਲੀ ਦਾ ਕੋਈ ਗੱਲ ਹੀ ਕਰਨੀ ਚਾਹੀਦੀ ਇਹ ਅਸੀਂ ਵੀਡੀਓ ਇੱਕ ਦੂਜੇ ਨੂੰ ਸ਼ੇਅਰ ਕਰ ਦਿੰਦੇ ਆ ਅਗਰ ਇੱਕ ਬੰਦੇ ਨੇ ਗਲਤੀ ਕੀਤੀ ਉਹ ਚ ਹਜ਼ਾਰ ਪੰਦਾ ਲੈਣ ਚਲਾ ਜਾਂਦਾ ਅੱਗੇ ਅੱਗੇ ਵੀਡੀਓ ਸ਼ੇਅਰ ਕਰੀ ਜਾਂਦਾ ਵਾ ਐਸ ਚੀਜ਼ ਸਾਡੀ ਸੀਕਰੇਟੀ ਨਹੀਂ ਰਹਿੰਦੀ ਤੇ ਇਹ ਚੀਜ਼ ਹੈ ਹੀ ਬਿਲਕੁਲ ਸਮਰਥਨ ਨਹੀਂ ਕਰਦੇ ਅਸੀਂ ਤੇ ਸਾਨੂੰ ਚਾਹੀਦਾ ਜਾਂ ਤੇ ਡਿਲੀਟ ਕਰ ਦੇਣੀ ਜਾਂ ਆਪਣੇ ਕੋਲ ਸੇਵ ਕਰਕੇ ਰੱਖ ਲਈ ਦੁਬਾਰਾ ਜਦੋਂ ਜ਼ਰੂਰਤ ਹੋਏ ਅਸੀਂ ਵੇਖ ਸਕਦੇ ਆ ਭਾਈ ਕਿੰਨਾ ਵੀ ਜਿਹੜਾ ਇਹ ਤੇ ਸਮਝੇ ਵੀ ਚਲੋ ਆਪਣਾ ਜੋ ਜੰਨਾ ਵੀ ਹੋ ਗਿਆ ਉਹ ਖਤਮ ਹੋ ਗਿਆ ਪਰ ਜਿਹੜਾ ਕੱਲਣਾ ਕੀਤਾ ਧੱਕਾ ਕੀਤਾ ਪਿੰਡੀ ਦੇ ਨਾਲ ਇਹਦਾ ਇੰਡੀਅਨ ਫੋਰਸਸ ਨੇ ਬੜਾ ਮੂੰਹ ਤੋੜ ਜਵਾਬ ਦਿੱਤਾ ਕਿਉਂਕਿ ਪਹਿਲੇ ਇਹਨਾਂ ਨੂੰ ਲੱਗਦਾ ਸੀ ਜਿਸ ਤਰ੍ਹਾਂ ਵੀ ਪਲਾਨਿੰਗ ਹੈ ਗਈ ਵੀ ਇਹ ਕੁਛ ਨਾ ਕੁਛ ਕਰਨਗੇ ਪਾਕਿਸਤਾਨੀ ਇਹਦਾ ਪਹਿਲੀ ਅਹੀ ਪ੍ਰਬੰਧ ਕਰਕੇ ਰੱਖਿਆ ਜਿਹਨਾਂ ਦਾ ਵੀ ਚਲੋ ਇਹਨਾਂ ਨੂੰ ਠੋਕਾਂ ਜਿਹੜਾ ਵਾ ਜਵਾਬ ਦੇਣਾ ਤੇ ਅਹੀ ਜਿਹਨਾਂ ਪੋਸਾਂ ਨੂੰ ਸਾਡਾ ਬਹੁਤ ਬਹੁਤ ਸਲਾਮ ਆ ਜਿਹਨਾਂ ਨੇ ਪਹਿਲਾਂ ਹੀ ਆਪਣੇ ਕੁਕਤਾ ਪਰ ਪ੍ਰਬੰਧ ਜਿਹੜੇ ਆ ਉਹ ਕਰਕੇ ਰੱਖੇ ਹੀ ਆਪਣਾ ਵੀ ਜੋ ਵੀ ਇਹ ਗੰਦੀ ਹਰਤ ਕਰਨਗੇ ਉਹਦੀ ਨਪਾਹ ਕਰਤ ਕਰਨਗੇ ਉਹਦਾ ਮੂਤ ਤੋੜੀਵਾ ਕਰਕੇ ਰਿਹਾ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਐਡਵਾਈਸਰੀ ਜਾਰੀ ਕੀਤੀ ਗਈ ਹੈ ਕਿ ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ ਹੈ ਕਿ ਘਬਰਾਉਣ ਦੀ ਲੋੜ ਨਹੀਂ ਹੈ ਕਿ ਆਪਣੇ ਘਰਾਂ ਦੇ ਵਿੱਚ ਜਿਹੜੀ ਐਡਵਾਈਸਰੀ ਜਾਰੀ ਕੀਤੀ ਆ ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇ ਠੀਕ ਹਨ ਚੋ ਇਹਦੇ ਬਾਰੇ ਲੋਕਾਂ ਨੇ ਆਪਣਾ ਪੂਰਾ ਸਮਰਥਨ ਦਿੱਤਾ ਜੀ ਆਪਣਾ ਪੂਰਾ ਉਹਨੂੰ ਤਨਦੇਈ ਨਾਲ ਨਿਭਾ ਰਹੇ ਨੇ ਆਪਣਾ ਪੂਰੀ ਪ੍ਰਸ਼ਾਸਨ ਵੱਲੋਂ ਜੋ ਇੰਸਟਰਕਸ਼ਨ ਦਿੱਤੀਆਂ ਗਈਆਂ ਉਹਨੂੰ ਉਹਦੀ ਪਾਲਣਾ ਕੀਤੀ ਜਾ ਰਹੀ ਹੈ ਪਰ ਕੁਝ ਲੋਕੀ ਵਿੱਚ ਫੌਂ ਫਲਾਉਣ ਦੇ ਵੀ ਆਪਣਾ ਐਉਂ ਬੰਦ ਹੋ ਜਾਣਾ ਜਾਂ ਰਾਸ਼ਨ ਖਰੀਦ ਲਈਏ ਕਰੋ ਲੋ ਇਤਨਾ ਦੀਆਂ ਫੌਮਾਂ ਤੋਂ ਬਚਣਾ ਚਾਹੀਦਾ ਵਾ ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਗਿਆ ਕਿ ਕੋਈ ਵੀ ਪੈਨਿਕ ਨਾ ਹੋਵੋ ਰਾਸ਼ਨ ਨਾ ਇਕੱਠਾ ਕਰੋ ਜਿਹੜੀ ਵੀ ਚੀਜ਼ ਜ਼ਰੂਰਤਮੰਦ ਹੋਊਗੀ ਉਹ ਸਮੇਂ ਸਿਰ ਪਹੁੰਚਾ ਦਿੱਤੀ ਜਾਏਗੀ ਬਿਲਕੁਲ ਬਿਲਕੁਲ ਆਪਣਾ ਕੋਸ਼ ਹਾਲਾਤ ਜਿਹੜੇ ਮਿਲੇ ਸੀ ਆਪਾਂ ਨੂੰ ਇੱਕ ਦੋ ਦਿਨ ਦੇ ਵਿੱਚ ਦੇਖਿਆ ਵੀ ਲੋਕੀ ਰਾਸ਼ਨ ਇਕੱਠਾ ਕਰ ਰਹੇ ਪਰ ਹੁਣ ਮਾਹੌਲ ਟ੍ਰੀਪਨ ਠੀਕ ਹੀ ਹੈ ਲੋਕੀ ਹੁਣ ਆਪਣਾ ਸਵਾਨ ਜਿਹੜਾ ਵਾ ਉਹ ਰੁਟੀਨ ਨਾਲ ਮਿਲ ਰਿਹਾ ਹੈ